ਜਿੰਨੇ ਵੀ ਪੁਲਿਸ ਅਧਿਕਾਰੀ ਦੇ ਤਬਾਦਲੇ ਜੋ ਕਰਦਾ ਹੋਮ ਮਿਨਿਸਟਰ ਕਰਦਾ, ਚੀਫ ਮਿਨਿਸਟਰ ਕਰਦਾ। ਹੁਣ ਐਸਆਈਟੀ ਇੱਕ ਨਹੀਂ, ਪੰਜ ਛੇ ਐਸਆਈਟੀਆਂ ਬਦਲਤੀਆਂ ਨੇ। ਪਹਿਲਾਂ ਉਹਨਾਂ ਦੀ ਮਨਪਸੰਦਾ ਬਦਲੀ ਕੀਤੀ ਜਾਂਦੀ ਹੈ, ਫਿਰ ਐਸਆਈਟੀ ਨੂੰ ਫਾਰਮ ਕੀਤਾ ਜਾਂਦਾ। ਮੇਰੇ ਮੁਤੱਲਕ ਡੀਜੀਪੀ ਲੈਵਲ ਦੀ ਐਸਆਈਟੀ ਸ਼ੁਰੂ ਹੋਈ ਸੀ, ਹੁਣ ਆ ਕੇ ਡੀਆਈਜੀ ਲੈਵਲ ਤੋਂ ਡੀਐਸਪੀ ਇੰਸਪੈਕਟਰ ਲੈਵਲ ਤੇ ਡਿੱਗ ਗਈ ਆ। ਮਗਰ ਤੁਸੀਂ ਸ਼ਰਾਰਤਾਂ ਵੇਖੋ ਕਿਸ ਤਰ੍ਹਾਂ ਹੋ ਰਹੀਆਂ ਨੇ ਕਿ ਭਗਵੰਤ ਮਾਨ ਦਾ ਇੱਕ ਲੀਡਿੰਗ ਅਖਬਾਰ 'ਚ, ਅੰਗਰੇਜ਼ੀ ਦੇ ਅਖਬਾਰ 'ਚ ਇੰਟਰਵਿਊ ਹੋਇਆ, personal interview with assistant editor। ਉਹਦੇ 'ਚ ਭਗਵੰਤ ਮਾਨ ਸਾਹਿਬ ਆਪ ਕਹਿ ਰਹੇ ਆ ਕਿ ਚਲਾਨ ਤਾਂ ਜ਼ਰੂਰ ਪੇਸ਼ ਕਰਾਂਗੇ। ਹੁਣ ਚਲਾਨ ਮੁੱਖ ਮੰਤਰੀ ਨੇ ਕਰਨਾ ਹੈ ਕਿ ਐਸਆਈਟੀ ਨੇ ਕਰਨਾ ਹੁੰਦਾ? ਫੇਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ, ਭਗਵੰਤ ਮਾਨ ਜੀ, ਕਿ ਅਸੀਂ ਕੇਸ ਫਾਈਲ ਰੀਰਾਈਟ ਕਰ ਰਹੇ ਹਾਂ, ਵਿਚ is illegal ਕੰਮ, ਗੈਰ ਕਾਨੂੰਨੀ ਉਹ ਕੰਮ ਵੀ ਕਰ ਰਹੇ ਆ। ਔਰ ਅੱਜ ਵੀ ਉਸ ਗੈਰ ਕਾਨੂੰਨੀ ਕੰਮ ਦਾ ਇੱਕ ਨਵਾਂ ਨਜ਼ਰੀਆ ਵੇਖਣ ਨੂੰ ਮਿਲਿਆ। ਇਹਨਾਂ ਨੇ ਮੈਨੂੰ ਆਨਰੇਬਲ ਹਾਈ ਕੋਰਟ 'ਚ ਚੈਲੰਜ ਕੀਤਾ, ਉੱਥੋਂ ਸਰਕਾਰ ਭੱਜੀ। ਸੰਮਨ ਭੇਜਣ ਦੀ ਸ਼ਰਾਰਤ ਵੇਖੋ ਕੀ ਕੀਤੀ ਕਿ ਸੰਮਨ ਦੀ ਤਰੀਕ ਅਠਾਰਾਂ ਜੁਲਾਈ ਪਾਤੀ, ਜਦ ਕਿ ਛੇ ਜੁਲਾਈ ਨੂੰ ਅਰਵਿੰਦ ਆਪਣਾ ਸੰਜੇ ਸਿੰਘ ਆਏ ਸਨ ਕੋਰਟ 'ਚ। ਔਰ ਸਭ ਨੂੰ ਪਤਾ, ਇਹ ਤਾਂ ਮੇਰੀ ਜਿਹੜੀ ਸਰਕਾਰ ਹੈ ਫੋਨ ਟੈਪਿੰਗ ਵੀ ਕਰਦੀ ਹੈ, ਮੇਰੀ ਨਜ਼ਰ ਵੀ ਰੱਖਦੀ ਹੈ ਮੈਂ ਕਿੱਥੇ ਜਾ ਰਿਹਾ, ਕਿੱਥੇ ਨਹੀਂ ਜਾ ਰਿਹਾ, ਘਰ 'ਚ ਕੌਣ ਮੈਨੂੰ ਮਿਲਣ ਆ ਰਿਹਾ, ਨਹੀਂ ਮਿਲਣ ਆ ਰਿਹਾ, ਉਹਦੀ ਖਬਰ ਵੀ ਰੱਖਦੀ ਹੈ। ਤੇ ਭਾਈ ਤੁਹਾਨੂੰ ਖਬਰ ਨਹੀਂ ਸੀ ਕਿ ਛੇ ਸੱਤ ਨੂੰ ਜਦੋਂ ਸੰਜੇ ਸਿੰਘ ਆਇਆ ਸੀ, ਕਿਉਂਕਿ ਸੰਜੇ ਸਿੰਘ ਵੀ ਰੂਲਿੰਗ ਪਾਰਟੀ ਦਾ, ਭਗਵੰਤ ਮਾਨ ਦਾ ਮਿੱਤਰ ਪਿਆਰਾ, ਤੇ ਜਦ ਤੇਰੇ ਮਿੱਤਰ ਪਿਆਰੇ ਨੂੰ ਮੈਂ ਭਾਜੜਾਂ ਪਾਈਆਂ ਤੇ ਭਗਵੰਤ ਮਾਨ ਨੇ ਤਾਂ ਉਹਦੀ ਮਦਦ ਕਰਨੀ ਸੀ। ਅਠਾਰਾਂ ਸੱਤ ਜਦੋਂ ਮੈਨੂੰ ਲਾਸਟ ਓਪਰਚੁਨਿਟੀ ਇੱਥੇ ਦਿੱਤੀ ਆ, ਉਸ ਦਿਨ ਹੀ ਉੱਥੇ ਸੱਦ ਲਿਆ ਕਿ ਇੱਥੇ ਆਵੇ ਨਾ ਤੇ ਸੰਜੇ ਸਿੰਘ ਦੀ ਮਦਦ ਹੋ ਜੇ। ਮਗਰ ਮੇਰੇ ਕੋਲ ਵੀ ਕੁਝ ਮਾਹਿਰ ਵਕੀਲ ਨੇ, ਉਹ ਰੱਬ ਨੇ ਸਾਨੂੰ ਵੀ ਅਕਲ ਦਾ ਖਾਨਾ ਦਿੱਤਾ। ਤੇ ਜਦ ਮੈਂ ਆਪਦੇ ਵਕੀਲਾਂ ਨੂੰ ਕੰਸਲਟ ਕੀਤਾ, ਉਹਨਾਂ ਨੇ ਮੈਨੂੰ ਸਪਸ਼ਟ ਇਹ ਗੱਲ ਕਹੀ ਕਿ ਜੇ ਤੂੰ ਅੱਜ ਸ੍ਰੀ Amritsar ਸਾਹਿਬ ਪੇਸ਼ ਨਹੀਂ ਹੋਏਗਾ ਤੇ ਇਹ ਕੇਸ ਦਾ ਫਿਰ ਸੰਜੇ ਸਿੰਘ ਨੂੰ ਫਾਇਦਾ ਮਿਲੂਗਾ, ਇਸ ਲਈ ਤੁਹਾਨੂੰ ਪੇਸ਼ ਹੋਣਾ ਪੈਣਾ, ਜੱਜ ਸਾਹਿਬ ਦੇ ਆਰਡਰ ਨੇ। ਮਗਰ ਮੈਂ ਪੁੱਛਣਾ ਚਾਹੁੰਦਾ ਹੱਥ ਟੋਕਾ ਐਸਆਈਟੀ ਨੂੰ ਕਿ ਭਾਈ ਅਖਬਾਰਾਂ ਤਾਂ ਪੜ੍ਹਦੇ ਹੀ ਹੋ, ਉਹ ਅਖਬਾਰਾਂ 'ਚ ਵੀ ਖਬਰ ਲੱਗੀ, ਮੈਂ ਕਟਿੰਗ ਵੀ ਭੇਜੀ ਆ, ਪ੍ਰਿੰਟ ਇਲੈਕਟ੍ਰੋਨਿਕ ਮੀਡੀਆ 'ਚ ਵੀ ਲੱਗਿਆ, ਜਿੰਨੇ ਛੋਟੇ-ਮੋਟੇ ਚੈਨਲ ਹੈ ਸਭ ਨੇ ਚਲਾਇਆ ਕਿ ਅਠਾਰਾਂ ਸੱਤ ਅਗਲੀ ਤਰੀਕ ਹੈ। ਤੇ ਸਾਡੇ ਐਸਆਈਟੀ ਵਾਲੇ ਕਿੱਥੇ ਸੁੱਤੇ ਸੀ ਕਿ ਭਗਵੰਤ ਮਾਨ ਨੇ ਰਾਤ ਨੂੰ ਪੈਗ ਲਾ ਕੇ ਫੋਨ ਕਰਤਾ ਕਿ ਸੱਦ ਲਓ, ਤੇ ਇਹਨਾਂ ਨੇ ਵਿਚਾਰਿਆਂ ਨੇ ਅਕਲ ਦਾ ਇਸਤੇਮਾਲ ਤਾਂ ਕਰਦੇ ਨਹੀਂ, ਸੱਦ ਲਿਆ। ਔਰ ਮੈਂ ਅਗਲੀ ਗੱਲ ਲਿਖਤੀ, ਮੈਂ ਕਿਹਾ ਹੁਣ ਨਵੀਂ ਸ਼ਰਾਰਤ ਨਾ ਕਰਿਓ ਜਿਵੇਂ ਪਹਿਲਾਂ ਸ਼ਰਾਰਤਾਂ ਹੋਈਆਂ ਨੇ ਨਾ ਜੀ, ਇੱਕ ਦਿਨ ਮੈਨੂੰ ਸ਼ਹੀਦੀ ਦਿਹਾੜੇ ਸੱਦ ਲਿਆ, ਜਦੋਂ ਛੋਟੇ ਸਾਹਿਬਜ਼ਾਦਿਆਂ ਸ਼ਹੀਦੀ ਦਿਹਾੜਾ ਸੀ, ਮੈਂ ਕਿਹਾ ਸੀ ਛੱਬੀ ਦਸੰਬਰ ਨੂੰ ਮੈਂ ਨਹੀਂ ਆ ਸਕੂੰਗਾ, ਫਿਰ ਮੈਨੂੰ ਸੱਦ ਲਿਆ। ਫਿਰ ਉਹ ਜਿਹੜੇ ਪਿਛਲੇ ਏਡੀਜੀਪੀ ਸਾਹਿਬ ਸੀ, ਉਹ ਤੋਂ ਵੀ ਲੈਵਲ ਲੈਵਲ ਥੱਲੇ ਚਲੇ ਗਿਆ। ਉਹ ਪਿਛਲੇ ਕੀ ਨਾਂ ਸੀ? ਛੀਨਾ ਸਾਹਿਬ, ਮੁਖਵਿੰਦਰ ਸਿੰਘ ਛੀਨਾ। ਵੇਖੋ, ਉੱਥੋਂ ਰਿਟਾਇਰਮੈਂਟ ਪਾਰਟੀ ਤੇ ਉੱਥੋਂ ਮਜੀਠੇ ਨੂੰ ਸੱਦ ਲਿਆ। ਹੁਣ ਉਹੀ ਕੰਮ ਇਹ ਨਾ ਕਰਨ ਕਿ ਅੱਜ ਮੈਂ ਨਹੀਂ ਗਿਆ ਤੇ ਮੈਨੂੰ ਸੱਦ ਲੈਣ ਕੱਲ ਪਰਸੋਂ ਫੇਰ। ਮੈਂ ਪਹਿਲਾਂ ਹੀ ਮੈਂ ਪਹਿਲਾਂ ਹੀ ਲਿਖ ਕੇ ਦਿੱਤਾ ਕਿ ਮੇਰੀ ਤੇਈ ਦਸੰਬਰ ਨੂੰ ਇਸ ਐਸਆਈਟੀ ਨੇ, ਆ ਸੌਰੀ, ਤੇਈ ਜੁਲਾਈ ਨੂੰ ਇਸ ਐਸਆਈਟੀ ਨੇ ਜਾ ਕੇ ਸੁਪਰੀਮ ਕੋਰਟ 'ਚ ਅਰਜ਼ੀ ਪਾਈ ਆ ਕਿ ਸਾਡੀ ਸੁਣਵਾਈ ਹੋਵੇ।
ਨਹੀਂ, ਵੀਹ ਨੂੰ ਵੀਹ ਨੂੰ ਵੀਹ ਨੂੰ ਸੱਦ ਲਿਆ ਜੀ ਤੁਹਾਨੂੰ।
ਹੁਣ ਤੁਸੀਂ ਇਹ ਗੱਲ ਦੱਸ ਦਿਓ ਕਿ ਮੈਂ ਆਪਦੇ ਕੇਸ ਦੀ ਸੁਪਰੀਮ ਕੋਰਟ ਤਿਆਰੀ ਕਰਾਉਂਗਾ ਕਿ ਇਹਨਾਂ ਅੱਗੇ ਪੇਸ਼ ਹੋਊਂਗਾ, ਜਿਨ੍ਹਾਂ ਤੋਂ ਢਾਈ ਸਾਲਾਂ 'ਚ ਇੱਕ ਚਲਾਨ ਨਹੀਂ ਪੇਸ਼ ਹੁੰਦਾ ਹੋ ਕੀਤਾ ਗਿਆ, ਜਿਨ੍ਹਾਂ 'ਚ ਢਾਈ ਸਾਲਾਂ 'ਚ ਛੇ ਐਸਆਈਟੀ ਬਦਲ ਗਈਆਂ ਨੇ ਢਾਈ ਸਾਲਾਂ 'ਚ। ਮੈਨੂੰ ਲੱਗਦਾ ਮੇਰਾ ਤਾਂ Guinness World Book of World Record 'ਚ ਮੇਰਾ ਲਿਆਉਣਾ ਕਿ ਕਿੰਨੀ ਵਾਰੀ ਇਹਨੂੰ ਪੇਸ਼ ਕਰਾਉਣਾ। ਆਨਰੇਬਲ ਹਾਈ ਕੋਰਟ ਨੇ ਜਦੋਂ
ਯਾਨੀ ਕਿ ਤੁਹਾਡੇ ਕੇਸਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ
ਨਹੀਂ, ਉਹ ਤਾਂ ਭਗਵੰਤ ਮਾਨ ਸਾਹਿਬ ਆਪ ਬੋਲ ਹਟੇ ਆ, ਲੀਡਿੰਗ ਅਖਬਾਰ 'ਚ ਬੋਲ ਹਟੇ ਆ। ਮੈਂ ਉਸ ਗੱਲ ਨੂੰ ਹੋਰ ਜਗ੍ਹਾ ਤੇ ਵੀ ਲੈ ਕੇ ਜਾਊਂਗਾ ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਕੇਸ ਫਾਈਲਾਂ ਨੂੰ ਰੀਰਾਈਟ ਕਰਾਂਗੇ। ਤੁਸੀਂ ਕਿਸੇ ਵਕੀਲ ਨੂੰ ਪੁੱਛ ਲਓ, ਕੇਸ ਫਾਈਲ ਰੀਰਾਈਟ ਕਰਨ ਦਾ ਅਧਿਕਾਰ ਸੀਐਮ ਕੋਲ ਹੈ? ਤੁਹਾਨੂੰ ਜਵਾਬ ਆ ਜਾਊਗਾ ਕਿ ਇਹ ਤੋਂ ਲੀਗਲ ਕੰਮ ਕੋਈ ਨਹੀਂ। ਦੂਜਾ, ਚਲਾਨ ਕੀ ਮੁੱਖ ਮੰਤਰੀ ਪੇਸ਼ ਕਰਦਾ ਕਿ ਸਿੱਟ ਕਰਦੀ ਹੈ? ਤੇ ਜੇ ਮੁੱਖ ਮੰਤਰੀ ਨੇ ਕਰਨਾ ਤੇ ਭਾਈ ਸਿੱਟ ਦਾ ਹੈੱਡ ਲੱਗ ਜਾ। ਮੈਂ ਤਾਂ ਤੈਨੂੰ ਕਿੰਨੀ ਵਾਰੀ ਕਿਹਾ, ਨਾਲੇ ਪੈਗ ਸ਼ੈਗ ਲਾ ਕੇ ਆਇਆ ਕਰੀਂ, ਨਾਲੇ ਦੋ ਦੋ ਹੱਥ ਕਰਾਂਗੇ ਉੱਥੇ ਬਹਿ ਕੇ। ਕਾਹਦੇ ਲਈ ਅਫਸਰਾਂ ਨੂੰ ਵਿਚਾਰੇ ਜਿਨ੍ਹਾਂ ਨੇ ਵਰਦੀ, ਮੈਂ ਅਫਸਰਾਂ ਨੂੰ ਵੀ ਕਹੂੰਗਾ ਭਾਈ ਕਿ ਤੁਸੀਂ ਵਰਦੀ ਪਾਈ ਆ, ਤੁਹਾਡੀ ਡਿਊਟੀ ਟੁਵਰਡਸ ਵਰਦੀ ਆ। ਇਹ ਨਾ ਕਿਤੇ ਸਮਝ ਲਿਓ ਕਿ ਅੱਜ ਸਰਕਾਰਾਂ ਦੇ ਹੱਥ ਠੋਕੇ ਬਣੋਗੇ ਤਾਂ ਕੱਲ ਕੋਈ ਬਚਾ ਲੂਗਾ। ਜੋ ਜੋ ਗਲਤ ਕੰਮ ਕਰੂਗਾ, ਕਾਨੂੰਨ ਨੂੰ ਛਿੱਕੇ ਤੇ ਟੰਗੂਗਾ, ਉਹਨੂੰ ਜਵਾਬ ਦੇਣਾ ਪੈਣਾ। ਔਰ ਜੇ ਇਹ ਗੱਲ ਸੱਚੀ ਹੈ, ਕਿਉਂਕਿ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ, ਜੇ ਮੈਨੂੰ ਵੀਹ ਨੂੰ ਸੱਦਦੇ ਆ ਤੇ ਤੁਸੀਂ, ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਪਹਿਲਾਂ ਤਾਂ ਡੇਢ ਡੇਢ ਸਾਲ ਨਹੀਂ ਸੱਦਿਆ, ਹੁਣ ਮੇਰੀ ਜਦ ਸੁਪਰੀਮ ਕੋਰਟ ਤਰੀਕ ਲੱਗੀ ਆ ਤੇ ਇੰਨੀ ਹਨੇਰੀ ਕੀ ਆ ਗਈ ਆ?
ਮਤਲਬ ਨਹੀਂ
ਤੁਸੀਂ ਮੈਂ ਨਹੀਂ ਸਰ, ਮੈਂ ਸੁਪਰੀਮ ਕੋਰਟ ਦਾ ਕੇਸ ਲੜਨਾ ਵੀ ਇਹਨਾਂ ਨੇ ਲਵਾਈ ਆ, ਉਹ ਲੈ ਲੈਣ ਤਰੀਕ ਵਾਪਸ, ਮੈਂ ਆ ਜਾਣਾ। ਮਗਰ ਸੁਪਰੀਮ ਕੋਰਟ 'ਚ ਮੈਂ ਤਿਆਰੀ ਕਰਾਵਾਂ ਨਾ ਇਹਨਾਂ ਦੇ ਚੱਕਰਾਂ 'ਚ ਫਿਰਾਂ, ਤੇ ਫਿਰ ਇਹ ਤਾਂ ਚਾਹੁੰਦੀ ਹੈ ਕਿ ਮੈਂ ਜਿੱਥੇ ਇਹਨਾਂ ਦੀ ਕੋਸ਼ਿਸ਼, ਇਹਨਾਂ ਨੂੰ ਪਤਾ ਇਹਨਾਂ ਦਾ ਕਮਜ਼ੋਰ ਕੇਸ ਕਮਜ਼ੋਰ ਹੈ, ਕੇਸ ਦੇ ਪੱਲੇ ਕੁਛ ਨਹੀਂ।
ਹੈ, ਯਾਨੀ ਕਿ ਤੁਹਾਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਨਹੀਂ ਤਾਂ ਮੇਰਾ ਵੀਰ ਢਾਈ ਤਿੰਨ ਸਾਲ ਚਲਾਨ ਪੇਸ਼ ਕਰਨ ਨੂੰ ਨਹੀਂ ਲੱਗਦੇ, ਛੇ ਸਿੱਟਾਂ ਬਦਲਣ ਦੀ ਲੋੜ ਨਹੀਂ ਪੈਂਦੀ, ਡੀਜੀਪੀ ਤੋਂ ਲੈਵਲ ਲਿਆ ਕੇ ਥੱਲੇ ਥਾਣੇਦਾਰਾਂ ਤੱਕ ਸਿੱਟਣ ਦੀ ਲੋੜ ਨਹੀਂ ਪੈਂਦੀ। ਜਦੋਂ ਤੁਸੀਂ ਗੈਰ ਕਾਨੂੰਨੀ ਕੰਮ ਕਰਾਉਣੇ ਆ, ਜਦੋਂ ਤੁਸੀਂ ਉਹਨਾਂ ਤੋਂ ਚਲਾਨ ਪੇਸ਼ ਕਰਾਉਣਾ ਜਿਹੜਾ ਤੁਹਾਡੀ ਘਰ ਦੀ ਨੂੰ ਸ਼ਾਪਿੰਗ ਕਰਾਉਣ, ਉਹਨਾਂ ਅਫਸਰਾਂ ਤੋਂ ਫੇਰ ਤੁਹਾਡੀ ਬੜੀਆਂ ਮਜਬੂਰੀਆਂ ਹੁੰਦੀਆਂ ਨੇ ਤੇ ਉਹ ਅਫਸਰਾਂ ਨੇ ਵੀ ਕਾਨੂੰਨ ਨੂੰ ਛਿੱਕੇ ਤੇ ਟੰਗਣਾ। ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਕਾਨੂੰਨ ਨੇ ਜੋ ਮੇਰੇ ਕੋਲ ਅਧਿਕਾਰ ਦਿੱਤੇ, ਔਰ ਹੁਣ ਕੇਸ ਹਰੇ ਆ ਮੇਰੇ ਤੋਂ। ਜਦੋਂ ਮੇਰੀ ਬੇਲ ਹੋਈ ਆ, ਉਦੋਂ ਵੀ ਇਹਨਾਂ ਨੂੰ ਫਟਕਾਰ ਪਈ ਆ, ਉਦੋਂ ਵੀ ਜਵਾਬ ਨਹੀਂ ਆਇਆ। ਪੱਚੀ ਪੱਚੀ ਲੱਖ ਦਾ ਇੱਕ ਇੱਕ ਵਕੀਲ ਕੀਤਾ ਇੱਕ ਇੱਕ ਤਰੀਕ ਨੂੰ, ਹੁਣ ਵੀ ਕੀਤਾ ਇਹਨਾਂ ਨੇ। ਉੱਥੇ ਪੱਚੀ ਲੱਖ ਪੰਜਾਬ ਦੇ ਲੋਕਾਂ ਦਾ ਜਿਹੜੇ ਚਾਰ ਪੰਜ ਲੱਖ ਕਰੋੜ ਦਾ ਕਰਜ਼ਾ ਚੜ੍ਹ ਚੜਿਆ, ਮੁਲਾਜ਼ਮਾਂ ਨੂੰ ਟੀਏ ਡੀਏ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਤੇ ਪੱਚੀ ਲੱਖ ਦਾ ਉੱਥੇ ਵਕੀਲ ਕਰਦੇ ਤੇ ਮਜੀਠੀਆ ਨਾ ਜਾਵੇ ਉੱਥੇ ਆਪਦਾ ਕੇਸ ਲੜਨ। ਕੀ ਇਹ ਇਨਸਾਫ ਹੈ? ਸੋ ਇਸ ਲਈ ਸਰਕਾਰਾਂ ਨੇ ਆਪਦੀ ਲੂੰਬੜ ਚਾਲ ਚੱਲਣੀਆਂ ਨੇ। ਮੇਰੇ ਕੋਲ ਜੋ ਕਾਨੂੰਨ ਨੇ ਅਧਿਕਾਰ ਦਿੱਤੇ ਆ, ਜੋ ਸਹੀ ਹੈ, ਹਾਂ ਮੈਂ ਫੁੱਲੀ ਕੋਆਪਰੇਟ ਪਹਿਲਾਂ ਵੀ ਕੀਤਾ। ਤੁਸੀਂ ਇਹ ਜਾਣ ਕੇ ਕੇਜਰੀਵਾਲ ਸਾਹਿਬ ਨੂੰ ਨੌ ਵਾਰੀ ਸੱਦਿਆ, ਕਰ ਹੀ ਨਹੀਂ ਗਏ। ਮੈਨੂੰ ਅੱਠ ਵਾਰੀ ਸੱਦਿਆ, ਮੈਂ ਸੱਤ ਵਾਰੀ ਗਿਆ। ਫਰਕ ਤਾਂ ਇੱਥੋਂ ਹੀ ਲਾ ਲਓ ਸਾਹਿਬ। ਤੇ ਹੁਣ ਮਗਰ ਤੁਸੀਂ ਤਰੀਕ ਐਡੀ ਟਾਈਮਿੰਗ ਕਰੋ ਕਿ ਜਿਸ ਦਿਨ ਉੱਧਰ ਜਾਣਾ ਉਹ ਤੋਂ ਪਹਿਲਾਂ ਸੱਦ ਲਓ ਕਿ ਉੱਥੇ ਤਿਆਰੀ ਨਾ ਕਰ ਸਕੇ। ਤੇ ਭਾਈ ਇਹ ਸ਼ਰਾਰਤਾਂ ਨੇ, ਇਹ ਸ਼ਰਾਰਤਾਂ ਐਸਆਈਟੀ ਆਪ ਦੀ ਬਦਲੀ ਵਾਸਤੇ, ਆਪ ਦੀ ਮਨਪਸੰਦ ਦਾ ਬਦਲੀਆਂ ਲੈਣ ਵਾਸਤੇ ਕਰੀ ਜਾਵੇ। ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਜੋ ਮੇਰੇ ਕੋਲ ਅਧਿਕਾਰ ਕੋਰਟ ਨੇ, ਕਾਨੂੰਨ ਨੇ ਦਿੱਤੇ ਆ, ਉਹਨਾਂ ਦਾ ਸਭ ਦਾ ਮੈਂ ਯੋਗ ਕਰਾਂਗਾ ਤੇ ਇਹਨਾਂ ਖਿਲਾਫ ਠੋਕਵੀਂ ਲੜਾਈ ਲੜੂੰਗਾ।